Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦੇ ਵਾਕਾਂ ਵਿੱਚ ਵਰਤੋਂ ਕਰਾਂਗੇ ਊੜੇ ਦੀ। Now let's start. ਉਪਕਾਰ, ਕਿਸੇ ਦੀ ਭਲਾਈ ਲਈ ਕੀਤਾ ਕੰਮ। ਸਾਨੂੰ ਹਮੇਸ਼ਾ ਦੂਜਿਆਂ ਉੱਤੇ ਉਪਕਾਰ ਕਰਨਾ ਚਾਹੀਦਾ ਹੈ, ਯਾਨੀ ਕਿਸੇ ਦੀ ਵੀ ਹੈਲਪ ਜਾਂ ਮਦਦ ਕਰਨੀ ਚਾਹੀਦੀ ਹੈ। ਉਦਯੋਗ, ਕਾਰੋਬਾਰ। ਪੰਜਾਬ ਵਿੱਚ ਛੋਟੇ ਉਦਯੋਗ ਤੇਜ਼ੀ ਨਾਲ ਵੱਧ ਰਹੇ ਹਨ। ਉੱਨਤੀ, ਤਰੱਕੀ। ਮਿਹਨਤ ਨਾਲ ਹੀ ਮਨੁੱਖ ਨੂੰ ਉੱਨਤੀ ਹੁੰਦੀ ਹੈ। ਉਪਦੇਸ਼, ਚੰਗੀ ਸਲਾਹ। ਗੁਰੂ ਜੀ ਦਾ ਉਪਦੇਸ਼ ਸਾਨੂੰ ਸੱਚ ਦੇ ਰਾਹ 'ਤੇ ਚਲਾਉਂਦਾ ਹੈ। ਉਦੇਸ਼, ਮਕਸਦ। ਮੇਰਾ ਉਦੇਸ਼ ਇੱਕ ਚੰਗਾ ਅਧਿਆਪਕ ਬਣਨਾ ਹੈ। ਉਪਯੋਗ, ਵਰਤੋਂ। ਸਾਨੂੰ ਪਾਣੀ ਦਾ ਸਹੀ ਉਪਯੋਗ ਕਰਨਾ ਚਾਹੀਦਾ ਹੈ। ਉਤਸ਼ਾਹ, ਜੋਸ਼। ਅਧਿਆਪਕ ਦੇ ਬੋਲ ਬੱਚਿਆਂ ਵਿੱਚ ਉਤਸ਼ਾਹ ਪੈਦਾ ਕਰਦੇ ਹਨ। ਉਤਪਾਦਨ, ਚੀਜ਼ਾਂ ਬਣਾਉਣ ਦੀ ਪ੍ਰਕਿਰਿਆ। ਕਿਸਾਨ ਖੇਤੀ ਰਾਹੀਂ ਅਨਾਜ ਦਾ ਉਤਪਾਦਨ ਕਰਦਾ ਹੈ। ਉਪਲਬਧੀ, ਹਾਸਲ ਕੀਤੀ ਸਫਲਤਾ। ਉਸਨੇ ਮਿਹਨਤ ਨਾਲ ਵੱਡੀ ਉਪਲਬਧੀ ਹਾਸਲ ਕੀਤੀ। ਉਪਕਾਰਕ, ਭਲਾਈ ਕਰਨ ਵਾਲਾ। ਇੱਕ ਉਪਕਾਰਕ ਵਿਅਕਤੀ ਸਭ ਦਾ ਪਿਆਰਾ ਹੁੰਦਾ ਹੈ। ਉਪਭੋਗ, ਵਰਤੋਂ ਕਰਨਾ। ਸਾਨੂੰ ਵਸਤੂਆਂ ਦਾ ਸੋਚ ਵਿਚਾਰ ਨਾਲ ਉਪਭੋਗ ਕਰਨਾ ਚਾਹੀਦਾ ਹੈ। ਸੋਚ ਸਮਝ ਕੇ, ਯਾਨੀ ਕਿ ਉਪਯੋਗ ਕਰਨਾ ਚਾਹੀਦਾ ਉਹਨਾਂ ਦਾ, ਇਸਤੇਮਾਲ ਵੀ ਕਹਿ ਸਕਦੇ ਹਾਂ। ਉਦਯੋਗਪਤੀ, ਕਾਰੋਬਾਰ ਕਰਨ ਵਾਲਾ ਵਿਅਕਤੀ। ਉਦਯੋਗਪਤੀ ਦੇਸ਼ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਕਰਦੇ ਹਨ। ਉਤਸਰਗ, ਕਿਸੇ ਚੀਜ਼ ਜਾਂ ਕਿਸੇ ਚੰਗੇ ਕੰਮ ਲਈ ਸੰਪਰਨ ਸੰਪਰਨ। ਸਿਪਾਹੀ ਦਾ ਜੀਵਨ ਦੇਸ਼ ਲਈ ਉਤਸਰਗ ਦੀ ਮਿਸਾਲ ਹੈ। ਉਪਚਾਰ, ਇਲਾਜ। ਬਿਮਾਰੀ ਦਾ ਸਮੇਂ 'ਤੇ ਉਪਚਾਰ ਕਰਨਾ ਜ਼ਰੂਰੀ ਹੈ। ਉਤਕ੍ਰਿਸ਼ਟ, ਬਹੁਤ ਵਧੀਆ। ਉਸ ਦਾ ਪ੍ਰਦਰਸ਼ਨ ਉਤਕ੍ਰਿਸ਼ਟ ਸੀ। ਉਤਪਾਦ, ਬਣੀ ਹੋਈ ਵਸਤੂ। ਇਹ ਫੈਕਟਰੀ ਖੇਤੀਬਾੜੀ ਨਾਲ ਸੰਬੰਧਿਤ ਉਤਪਾਦ ਬਣਾਉਂਦੀ ਹੈ। ਉਦਾਰਤਾ, ਦਿਲ ਖੁੱਲ੍ਹਾ ਹੋਣਾ। ਉਸ ਦੀ ਉਦਾਰਤਾ ਨੇ ਸਭ ਦਾ ਦਿਲ ਜਿੱਤ ਲਿਆ। ਉਪਕਰਨ, ਔਜ਼ਾਰ। ਕਿਸਾਨ ਖੇਤੀ ਲਈ ਨਵੇਂ ਉਪਕਰਨ ਵਰਤਦਾ ਹੈ। ਉਪਾਸਨਾ, ਭਗਤੀ। ਮੈਂ ਸ਼੍ਰੀ ਕ੍ਰਿਸ਼ਨ ਦੀ ਉਪਾਸਨਾ ਕਰਦੀ ਹਾਂ। ਉਪਜ, ਫਸਲ ਦੀ ਪੈਦਾਵਾਰ। ਇਸ ਸਾਲ ਕਣਕ ਦੀ ਉਪਜ ਚੰਗੀ ਹੋਈ। ਉਦਾਹਰਨ, ਮਿਸਾਲ। ਅਧਿਆਪਕ ਨੇ ਗੱਲ ਸਮਝਾਉਣ ਲਈ ਇੱਕ ਉਦਾਹਰਨ ਦਿੱਤੀ। ਉਤਪਤੀ, ਸ਼ੁਰੂਆਤ। ਗੰਗਾ ਨਦੀ ਦੀ ਉਤਪਤੀ ਹਿਮਾਲਿਆ ਤੋਂ ਹੋਈ। ਉਤਕਰਸ਼, ਉੱਚੀ ਤਰੱਕੀ। ਸਿੱਖਿਆ ਨਾਲ ਸਮਾਜ ਦਾ ਉਤਕਰਸ਼ ਹੁੰਦਾ ਹੈ, ਯਾਨੀ ਕਿ ਤਰੱਕੀ ਹੁੰਦੀ ਹੈ ਐਜੂਕੇਸ਼ਨ ਦੇ ਨਾਲ। ਉਤਸੁਕਤਾ, ਜਾਣਨ ਦੀ ਇੱਛਾ। ਬੱਚਿਆਂ ਵਿੱਚ ਨਵੀਆਂ ਗੱਲਾਂ ਜਾਣਨ ਦੀ ਉਤਸੁਕਤਾ ਹੁੰਦੀ ਹੈ। ਉਚਿਤ, ਠੀਕ। ਹਰ ਕੰਮ ਸਮੇਂ 'ਤੇ ਕਰਨਾ ਉਚਿਤ ਹੈ। ਐਂਡ ਲਾਸਟ ਹੈ ਉਪਚਾਰਕ, ਇਲਾਜ ਨਾਲ ਸੰਬੰਧਿਤ। ਡਾਕਟਰ ਨੇ ਉਪਚਾਰਕ ਦਵਾਈ ਦਿੱਤੀ।